ਸਵਾਗਤ ਹੈ ਜੀ ਤੁਹਾਡਾ Gurusaria ਵਲੌਗ ਦੇ ਵਿੱਚ, ਹਰਿਆਲੀ ਦੇ ਨਾਲ ਤੇ ਮਿੰਟੂ ਗੁਰੂਸਰੀਆ ਜੀ ਦੇ ਨਾਲ। ਸ਼ਰੀਂਹ ਕਿਹੜਾ ਹੈ?
ਆਹ ਸ਼ਰੀਂਹ।
ਆਹ ਸ਼ਰੀਂਹ ਹੈ।
ਇਹ ਸ਼ਰੀਂਹ ਆ, ਪਰਲਾ ਜੰਡ ਆ।
ਆਹ ਵਾਲਾ?
ਹਾਂ, ਇਹ ਜੰਡ ਆ। ਇਹ ਇੱਕ ਐਸਾ ਰਾਹ ਮਿਲ ਜੇਗਾ ਤੁਹਾਨੂੰ। ਇੱਕ ਹੋਰ ਚੀਜ਼ ਦੱਸਾਂ। ਉਹ ਪਿੱਛੇ ਕਿੱਕਰ ਆ, ਉਹ ਜਿਹੜੀ ਹੁਣ ਅੱਧੀ ਸੁੱਕੀ ਹੈ ਤੇ ਅੱਧੀ ਹਰੀ ਆ। ਹਾਂ। ਕਿੱਕਰ ਆ ਗਈ, ਟਾਹਲੀ ਆ ਗਈ, ਜੰਡ, ਨਿੰਮ, ਸ਼ਰੀਂਹ ਤੇ ਅੱਗੇ ਹੋਰ ਤੁਰੇ ਚੱਲਦੇ ਆ। ਸੁਹਾਂਜਣਾ ਆ ਗਿਆ ਇੱਧਰਲੀ ਸਾਈਡ।
ਤੇ ਆਹ ਕੀ ਹੈ?
ਇਹ ਤੇ ਨਹੀਂ, ਨਹੀਂ, ਟਾਹਲੀ ਆ, ਟਾਹਲੀ ਆ।
ਬੇਰੀ ਨਹੀਂ? ਆਹ ਟਾਹਲੀ ਆ। ਅੱਛਾ।
ਇੱਧਰ, ਇੱਧਰ ਆਹ ਸੁਹਾਂਜਣਾ ਸ਼ਾਇਦ।
ਅੱਛਾ।
ਮਤਲਬ ਕਿ ਹਰੇਕ ਤਰ੍ਹਾਂ ਦਾ ਰੁੱਖ ਮਿਲ ਜਾਣਾ ਗਾਂਹ ਜੇ ਤੁਰਾਂਗੇ ਤਾਂ।
ਇਹ
ਪੁਰਾਣੇ ਰੁੱਖ ਨੇ, ਇਹ ਪੁਰਾਣੇ ਰੁੱਖ ਆ। ਮਤਲਬ ਕਿ ਉਹ ਜਿੱਦਾਂ ਗਾਂਹ ਮਲ੍ਹਾ ਵੀ ਹੁੰਦਾ ਸੀ ਉੱਥੇ, ਬੇਰੀ ਵੀ ਹੁੰਦੀ ਸੀ। ਇੱਧਰ ਵੇਖੋ ਕੱਸੀ।
ਹਾਂ।
ਆਹ ਕੱਸੀ ਆ।
ਆਹ ਕੱਸੀ।
ਇਹ ਕੱਸੀ ਹੈ। ਟੇਲ, ਪਹਿਲਾਂ ਟੇਲ ਕਹਿੰਦੇ ਹੁੰਦੇ, ਟਾਇਲ।
ਟਾਇਲ ਕਿ ਟੇਲ?
ਟਾਇਲ ਸਾਡੇ।
ਆਹ ਸਾਡੇ ਗੁਰਵਿੰਦਰ ਵੀਰ ਦਾ ਬਗੀਚਾ।
ਹਾਂ, ਇਹ ਬਹੁਤ ਸੋਹਣੇ ਬੂਟੇ ਆ।
ਇਹਨਾਂ ਨੇ ਹਰੇਕ ਬੂਟਾ ਲਾਇਆ ਤੇ ਜਦੋਂ ਵੀ ਕੋਈ ਵੀ ਫਲ ਹੁੰਦਾ ਹੈ ਤੇ ਬਾਲਟੀਆਂ ਭਰ ਕੇ ਸਾਡੇ ਘਰ ਆਉਣੇ ਸ਼ੁਰੂ ਹੋ ਜਾਂਦੇ ਆ।
ਜਾਮਣ,
ਜਾਮਣ, ਅਮਰੂਦ।
ਬੇਰ, ਅਗਾਂਹ ਬਦਾਮਾਂ ਦੇ ਬੂਟੇ ਆ, ਅਨਾਰ, ਸਾਰਾ।
ਬਹੁਤ ਸੋਹਣਾ ਬਗੀਚਾ ਲਾਇਆ ਵੀਰ ਨੇ।
ਘੇਰੇ ਘੇਰੀ ਆ, ਅੱਗੇ ਥਾਂ ਵੀ ਆ। ਮੈਂ ਅੱਗੇ ਵੀ ਇੱਕ ਵਾਰੀ ਬਣਾਈ ਸੀ।
ਹਾਂ, ਤੁਸੀਂ ਬਣਾਇਆ ਸੀ।
ਬਹੁਤ, ਇਹ ਰਾਹ ਹੀ ਸਾਰਾ ਬਹੁਤ। ਉਹ ਹੁਣ ਜਿਹੜਾ ਅੱਗੇ ਆ, ਜਿਹੜਾ ਵਾਟਰ ਵਰਕਸ ਆ, ਵਾਟਰ ਵਰਕਸ ਤੇ ਲਗਭਗ ਹਰੇਕ ਤਰ੍ਹਾਂ ਦਾ ਰੁੱਖ ਆ।
ਹਾਂ, ਉੱਥੇ।
ਖਜੂਰ ਆਪਣੇ ਇਲਾਕੇ 'ਚ ਬੜੀ ਘੱਟ ਆ, ਉੱਥੇ ਖਜੂਰ ਵੀ ਹੈਗੀ ਆ। ਹਾਂ। ਇਹ ਜ਼ਿਆਦਾਤਰ ਲਾਏ
ਅੱਛਾ, ਮੈਨੂੰ ਤਾਂ ਤੀਆਂ ਤੋਂ ਬਾਅਦ ਪਤਾ ਲੱਗਿਆ ਵੀ ਉਹ ਟੀਟੂ ਭਾਜੀ ਨੇ।
ਇਹ ਜ਼ਿਆਦਾਤਰ ਟੀਟੂ ਭਾਜੀ ਨੇ ਲਾਇਆ। ਬਿਲਕੁਲ।
ਹਾਂ, ਵੀ ਬਿਲਕੁਲ। ਉਹ ਜਿਹੜਾ
ਬੋਰਡ ਵੀ ਉਹਦਾ ਲਾਇਆ ਹੋਇਆ। ਹਾਂ। ਤੇ ਇਸ ਤੋਂ ਇਲਾਵਾ ਕਈ ਜਿਹੜੇ ਰੁੱਖ ਆ, ਉਹ ਉਹਨਾਂ ਦੇ ਹੱਥ ਦੇ ਉਸ ਟਾਈਮ ਦੇ ਲੱਗੇ ਹੋਏ ਨੇ।
ਉਸ ਟਾਈਮ ਦੇ ਲੱਗੇ ਤੇ ਉਹ ਦੇਖ ਕੇ ਬਹੁਤ ਖੁਸ਼ ਹੋਏ, ਹੈ ਨਾ?
ਲੱਗੇ ਹੋਏ ਨੇ। ਫਿਰ ਉਹ ਜਿਹੜੀ ਚੀਜ਼ ਤੁਸੀਂ ਲਾਈ ਹੁੰਦੀ ਹੱਥੀਂ, ਇਹੀ ਤਾਂ ਹੈ ਨਾ, ਤਾਂ ਹੀ ਕਹਿੰਦੇ ਨੇ ਕਿ ਰੁੱਖ ਲਾਓਗੇ ਨਾ, ਤਾਂ ਤੁਸੀਂ ਇਸ ਸੰਸਾਰ ਤੋਂ ਜਾ ਕੇ ਵੀ ਮੌਜੂਦ ਰਹਿੰਦੇ ਹੋ।
ਹਾਂ, ਮਤਲਬ ਕਿ ਉਹਨਾਂ ਨੂੰ ਬੜੀ ਖੁਸ਼ੀ ਹੋਈ ਵੀ।
ਮੋਟਰ ਆ।
ਹਾਂ, ਆਹ ਮੋਟਰ ਵੀਰ ਦੀ।
ਇਹ ਸਾਡੀ ਸਪੈਸ਼ਲ ਮੋਟਰ ਆ, ਇਹ ਛਤਰੀ ਛੁਤਰੀ ਬਣੀ ਹੋਈ ਆ।
<laughs>
ਹਾਂ, ਮਜ਼ਾ ਆ ਗਿਆ। ਇੱਥੇ ਕਈ ਵਾਰ ਇੰਟਰਵਿਊ ਵੀ ਇੱਥੇ ਕਰੀ ਦੀ ਆ।
ਹਾਂ, ਇੰਟਰਵਿਊ ਵੀ ਕਰਦੇ ਆ ਤੇ ਵੀਰ ਜਦੋਂ ਸਰਦੀਆਂ ਹੁੰਦੀਆਂ ਤੇ ਇੱਥੇ ਘੁਲਾੜਾ ਵੀ ਲੱਗਦਾ।
ਨਹੀਂ, ਨਹੀਂ, ਬਹੁਤ ਵਧੀਆ ਬਣਾਇਆ ਹੋਇਆ ਸਿਸਟਮ। ਉਹ ਉੱਪਰ ਕਮਾਦ ਵੀ ਲਾਇਆ।
مطلب کہ
ایدھر اینی کو گرینری اے نا، ایں لگدا پورے پنڈ دی گرینری ایدھر ای آ گئی اے۔
ہن تاں ہور ہو جانی اے جے 10,000 بوٹا ہور لائی جاندے آ۔
ہاں، ہجے منڈے اودھر وی چلاں گے کسے دن۔
ہاں، اچھا۔ تے ایتھے ہن تاں گھٹ گیا۔ ایتھے ملھا ہوندا سیگا، ملھا بہت وڈا ہوندا سی۔
اچھا۔
ملھا نکے ہوندے سی، مطلب کہ جدوں بڑے ملھے ہوندے سی۔ ہن تاں تھوڑا سماں پہلاں وی اک ملھا ایتھے ہوندا سی۔ ہن تے پٹیا پُٹیا گیا۔ ایدھر پہلاں جدوں کسی وڈی ہوندی سیگی، ایہہ تاں ہن بعد چ فیر مطلب کہ اڈ توں بنائی آ۔ پہلاں ایتھے اوہ سرکنڈا جیہا بڑا کھڑا ہوندا سی، کانے۔ اچھا۔ اوہ لوک وڈھ کے لجاندے ہوندے سی۔ بہت، بہت۔
اوہ درختاں دے رنگ دیکھو کڈے سوہنے آ۔
<laughs> ایہہ سارا ایریا ای مطلب کہ جداں کہہ لئیے کہ دلکش اے۔ آہ ٹاہلیاں نے پورا جھرمٹ مچایا ہویا۔ پورا جھنڈ آ ٹاہلیاں دا۔ ٹاہلیاں اودھروں جھک کے ایدھرلی سائیڈ آ گئیاں۔
آ گئیاں۔
نکیاں نکیاں ٹاہلیاں۔ تے کسی جیہڑی آ، اوہنوں چھاں کرتی۔
ہاں، اوہنوں چھاں کرتی۔ پانی نوں چھاں، ٹھنڈا پانی آندا۔
ہاں، سرنگ بن گئی اے بالکل۔ آ نال لگیا، کنا غضب دا نظارہ نا، ساریاں ٹاہلیاں ایں نوں آ گئیاں۔ چھوٹیاں چھوٹیاں۔
اوہ تک۔
ایہہ بہت ودھیا، بچپن توں اسیں تے ایسے راہ تے ای بس آ کے خوش۔ اوہ اک بوجھا جیہا مینوں لگدا ہیگا، اوہ جیویں دا اگے بہت سارے ہوندے سیگے ایتھے، اوہ اگے ہیگا۔
ہن اک نہیں دکھدا، ہے نا؟
اک۔
پہلاں جدوں ویاہ ہویا سیگا، اودوں بڑے سی۔
اک ہن پٹے پُٹے جاندے آ نا۔ آہ کنا اوہ بنایا ہویا سنگھنا ٹاہلیاں نے تھلے۔ آہ ہوندے سی پہلاں، بہت وڈے وڈے ہوندے سی، جیہڑا میں دسدا نا، ایداں دے کانے جیہے ڈب اس طرح دے ہوندے۔ ایہہ لوک وڈھ کے لجاندے ہوندے سی تے چھتاں تے پاؤندے ہوندے سی۔
ایہہ؟
کوئی زمانہ سی بالکل۔ اچھا۔ ڈنگراں واسطے۔ ہاں، ہاں۔ مینوں لگدا کانا ای آ۔
کانے ای آ۔
غلط نہیں آ تے۔
لگدے تاں اوہی آ۔
چھوٹے دے اوہ وڈھ کے لجا کے نا، آہ جیہڑے پتے جیہے آ، ایہناں نوں فیر چھت تے ایں وچھا کے تے اتے لیپ کر دتا جاندا سی۔ اچھا۔ ایہہ کم لے جاندے سی۔
ٹھنڈے رہن تاں کر کے کہ؟
نہیں، اودوں چھتاں دا جگاڑ اس طرح ای کردے سی نا لوک۔ آہ کڈا وڈا بوجھا۔ بہت وڈا بوجھا۔ آہ کانے ای آ۔ تاں کانیاں دی وی چھت پیندی سی، اتے پتری جیہی پا دیندے سی، ایں وچھا دیندے سیگے۔ اچھا۔ تے اوہ تھلے لکڑاں رکھ کے، مطلب کہ لکڑاں بنا کے تے اوہدے اتے پا کے تے چھت بن جاندی سی۔ اس طرح سی سارا۔
ہاں، واٹر باکس شروع۔
ਹਾਂ, ਵਾਟਰ ਵਰਕਸ ਦੀ تاں اپنی ਬਿਊਟੀ ਹੈ ਬਈ। ਬੜੀ ਪੀਸ ਹੈ ਇਸ ਏਰੀਏ 'ਚ। ਇੰਟਰਸਟਿੰਗ ਗੱਲ ਇਹ ਹੈ ਨਾ ਕਿ ਇਹ ਦੂਰ ਆ ਪਿੰਡ ਦੀ ਨਾ, ਆਮ ਤੌਰ ਤੇ ਵਾਟਰ ਵਰਕਸ ਨੇੜੇ ਨੇੜੇ ਆ, ਆਪਣੇ ਪਿੰਡ ਤੋਂ ਇਹ 2 ਕਿਲੋਮੀਟਰ ਹੈ। ਇੱਧਰ ਨੂੰ ਕੋਈ ਸਕੂਟਰ, ਮੋਟਰਸਾਈਕਲ ਘੱਟ ਜਾਂਦੇ ਆ ਜਾਂ ਕਿ ਟਰੈਕਟਰ, ਟਰਾਲੀਆਂ, ਉਹ ਵੀ ਕਿਤੇ ਵਿਰਲੀਆਂ ਟਾਵੀਆਂ, ਜਿਸ ਕਰਕੇ ਪੰਛੀ ਵੀ ਜ਼ਿਆਦਾ ਨੇ।
ਬਹੁਤ ਘੱਟ ਜਾਂਦੇ।
ਪੰਛੀ ਜ਼ਿਆਦਾ ਨੇ। ਆਹ ਰੁੱਖ ਨੇ ਸਾਰੇ ਇੱਧਰ, ਬਹੁਤ ਜ਼ਿਆਦਾ ਰੁੱਖ ਨੇ। ਅੰਬ ਆਪਣੇ ਇਲਾਕੇ 'ਚ ਘੱਟ ਨੇ ਅੰਬ, ਪਰ ਇੱਥੇ ਮੌਜੂਦ ਹੈ ਤਕਰੀਬਨ ਹਰੇਕ ਰੁੱਖ,
ਤਕਰੀਬਨ ਹਰੇਕ ਪੰਛੀ।
ਇੱਧਰ ਖਜੂਰਾਂ,
ਜਾਮਣ ਜ਼ਿਆਦਾ ਇੱਥੇ।
ਜਾਮਣ ਵੀ ਹੈ, ਨਮੋਲੀਆਂ ਵੀ ਆ। ਨਹੀਂ, ਨਮੋਲੀਆਂ ਨਹੀਂ ਉਹਨੂੰ ਬੋਲਦੇ ਹੁੰਦੇ, ਉਹ ਲਸੂੜੀ, ਲਸੂੜੀ ਵੀ ਹੈ। ਅੱਛਾ। ਲਸੂੜੀ ਵੀ ਆ, ਉਹ ਲਸੂੜੀ ਆ।
ਆਹ ਤਾਂ ਵਿਚਾਰਾ ਸੁੱਕ ਗਿਆ।
ਇਹ ਕਿੱਕਰ ਪੁਰਾਣਾ ਕਿੱਕਰ ਸੀਗਾ, ਕਿੱਕਰ ਜ਼ਿਆਦਾ ਸੁੱਕ ਗਏ ਨੇ ਇੱਥੇ, ਨਹੀਂ ਤਾਂ ਬੜੇ ਕਿੱਕਰ ਸੀ ਆਪਣੇ ਇਲਾਕੇ 'ਚ, ਹੁਣ ਤੇ ਸੁੱਕ ਗਏ। ਅੰਬ।
ਇਹੀ ਉਹ ਜਗ੍ਹਾ ਆ ਜਿੱਥੇ ਅਸੀਂ ਤੀਆਂ ਮਨਾਈਆਂ।
ਤੀਆਂ ਦਾ ਨਾਂ ਨਾ ਲਿਆ ਕਰੋ, ਵਿਰੋਧ ਬਹੁਤ ਕਰਦੇ ਆ ਲੋਕ।
ਮੇਰੀ ਗੱਲ ਸੁਣੋ, ਦੋ ਘੜੀ ਹੱਸ ਖੇਡ ਲਿਆ, ਫਿਰ ਕੀ ਹੋ ਗਿਆ?
ਸਹੀ ਹੈ, ਬੀਬੀਆਂ ਦਾ ਦਿਨ ਆ, ਕਿਹੜੀ ਗੱਲ ਹੈ।
ਹਾਂ, ਹੱਸਣ ਖੇਡਣ ਲਈ ਇਕੱਠੀਆਂ ਹੋਈਆਂ ਸੀ। ਇਹ ਆ ਉਹ ਟੀਟੂ ਭਾਜੀ ਨੇ ਜਿਹੜਾ ਬੋਹੜ ਲਾਇਆ।
ਬੋਹੜ ਲਾਇਆ। ਬਹੁਤ ਵੱਡਾ ਬਣ ਗਿਆ ਨਾ ਹੁਣ ਤਾਂ।
ਹਾਂ, ਇਹ ਉਹ ਰਾਹ ਬਹੁਤ ਲੰਬਾ ਜਾਂਦਾ ਹੈ।
ਬੀਂਡੇ ਬੋਲਦੇ।
ਹਾਂ।
ਇਹਨੂੰ ਕਹਿੰਦੇ ਬੀਂਡੇ।
ਬੀਂਡੇ।
ਆਹ ਹੁੰਦੇ ਬੀਂਡੇ। ਹਾਂ।
ਹੋਰ ਆਵਾਜ਼ ਗੂੜ੍ਹੀ ਹੁੰਦੀ ਜਾ ਰਹੀ। ਕਿੱਦਾਂ ਕੰਨ ਲਾ ਕੇ ਸੁਣਦੇ।
ਮਜ਼ਾ ਆ ਜਾਂਦਾ ਇਹਨਾਂ ਚੀਜ਼ਾਂ ਦਾ। ਇੱਥੇ ਆ।
ਹਾਂ, ਇੱਥੇ ਕੁ ਹੈ। ਪਾਣੀ 'ਚ ਹੁੰਦੇ ਆ ਇਹ?
ਨਹੀਂ, ਜ਼ਮੀਨ 'ਚ ਵੀ ਹੁੰਦੇ ਆ। ਸ਼ਾਇਦ ਪਾਣੀ 'ਚ ਵੀ, ਪਤਾ ਨਹੀਂ, ਪਰ ਆਵਾਜ਼ ਬਹੁਤ ਸੁਰੀਲੀ ਹੈ।
ਕੰਟੀਨਿਊਡਲੀ, ਸਾਹ ਵੀ ਨਹੀਂ ਲੈਂਦੇ।
ਲਗਾਤਾਰ, ਲਗਾਤਾਰ ਐਂ ਚੱਲਦਾ। ਆਹ ਬੂਈ, ਇਹ ਟਿੱਬਿਆਂ ਦਾ, ਇਹ ਵੀ ਨਿੱਕਾ ਜਿਹਾ ਰੁੱਖ ਹੀ ਆ ਟਿੱਬਿਆਂ ਦਾ, ਬੂਈ, ਇਹਨੂੰ ਬੂਈ ਬੋਲਦੇ ਆ।
ਬੂਈ।
ਬੂਈ।
ਚਲੋ ਠੀਕ ਹੈ ਜੀ, ਇਹ ਹੈ ਸਾਡੀ ਛੋਟੀ ਜਿਹੀ ਫੁਲਵਾੜੀ, ਗ੍ਰੀਨਰੀ। ਵੈਸੇ thank you ਤੁਹਾਡਾ ਮੈਨੂੰ ਇਸ ਪਿੰਡ 'ਚ ਲਿਆਉਣ ਲਈ, ਇੰਨਾ ਕੁਛ ਮੈਨੂੰ ਦਿਖਾਉਣ ਲਈ। ਇੱਥੇ ਚੰਡੀਗੜ੍ਹ ਵੀ ਗ੍ਰੀਨਰੀ ਬਹੁਤ ਹੈ, ਪਰ ਇੱਦਾਂ ਦਾ ਮਾਹੌਲ ਨਹੀਂ ਆ ਉੱਥੇ ਨਾ।
ਆਹ ਕਿੱਕਰ ਸੁੱਕ ਗਏ ਆ, ਅੱਧੇ ਕੁ ਸੁੱਕੇ, ਅੱਧੇ ਹਰੇ ਆ। ਕਿੱਕਰ ਬਹੁਤ ਸੀਗੇ ਇੱਥੇ, ਦੇਸੀ ਕਿੱਕਰ ਜਿਹਨਾਂ ਨੂੰ ਆਪਾਂ ਕਹਿੰਦੇ।
ਤੁਹਾਨੂੰ ਅਗਲੀ ਵਾਰ ਦਿਖਾਵਾਂਗੇ ਜਿੱਥੇ ਸਾਡੇ ਮੁੰਡੇ ਲੱਗੇ ਹੋਏ ਆ, ਸਾਰਾ ਉਹ ਬਣਾ ਰਹੇ ਨੇ। ਕੱਲ੍ਹ ਇਹ ਵੀ ਗਏ ਹੋਏ ਸੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।